waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਤੁਹਾਨੂੰ ਜਾਣਕਾਰੀ ਦਿੰਦਿਆਂ ਬਹੁਤ ਖੁਸ਼ੀ ਵੀ ਹੋ ਰਹੀ ਆ ਵੀ ਇੱਕ ਬੜਾ ਵੱਡਾ ਉਪਰਾਲਾ ਸਾਡਾ ਛੋਟਾ ਭਰਾ ਰਾਜਾ ਵੜੈਚ ਕਰਨ ਲੱਗਿਆ। ਵੀਰਾ ਧੜਾਕ ਆ। ਇਹ ਵੀਰਾ ਲੁਧਿਆਣੇ ਤੋਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਲੈ ਕੇ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਦਿਉੜੀ ਤੱਕ ਕਰੀਬ 75 ਕਿਲੋਮੀਟਰ ਦਾ ਸਫ਼ਰ ਆ, ਜਿਹੜਾ ਵੀਰ 150 ਕਿਲੋਮੀਟਰ ਦਾ ਸਫ਼ਰ ਆ, ਜਿਹੜਾ 75-75 ਕਿਲੋਮੀਟਰ ਦੇ ਦੋ ਪੜਾਵਾਂ ਦੇ ਵਿੱਚ ਵੀਰ ਨੇ ਪੂਰਾ ਕਰਨਾ। ਇੱਥੋਂ ਚੱਲ ਕੇ ਦਰਬਾਰ ਸਾਹਿਬ ਤੱਕਰ ਇੱਕ ਉਪਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਬਾਬੇ ਨਾਨਕ ਨੇ ਦਿੱਤਾ ਸੀ। ਉਸ ਗੱਲ ਤੇ ਪਹਿਰਾ ਦਿੰਦਾ ਹੋਇਆ ਵੀਰ ਹੋਰਾਂ ਵੀਰਾਂ ਭੈਣਾਂ ਵਾਸਤੇ ਇਹ ਇੱਕ ਵੀਰਾ ਮਿਸਾਲ ਬਣ ਰਿਹਾ। ਤੇ ਸਾਡੀ ਸੱਚੇ ਪਾਤਸ਼ਾਹ waheguru ਅੱਗੇ ਅਰਦਾਸ ਵੀ ਆ ਵੀ ਸਾਡੇ ਵੀਰ ਨੂੰ ਤੰਦਰੁਸਤੀਆਂ ਬਖਸ਼ਣ, ਇਹ ਆਪਣਾ ਇਹ ਜਿਹੜਾ ਇਹਨਾਂ ਨੇ ਟੀਚਾ ਮਿੱਥਿਆ ਇਹਨੂੰ ਪੂਰਾ ਕਰ ਸਕਣ। ਤੇ ਇੱਕ ਸੰਗਤ ਨੂੰ ਬੇਨਤੀ ਹੈ ਜੀ ਸਾਰੀ ਨੂੰ ਵੀ ਇਹ ਜਿਹੜਾ ਕਾਰਜ ਕੱਲ੍ਹ ਨੂੰ 3 ਵਜੇ ਹਸਨਪੁਰ ਤੋਂ ਮਨੁੱਖਤਾ ਦੀ ਸੇਵਾ ਪਰਿਵਾਰ ਤੋਂ ਸ਼ੁਰੂ ਹੋਊਗਾ 22 ਤਰੀਕ ਨੂੰ, ਔਰ 23 ਤਰੀਕ ਦੀ ਰਾਤ ਸ਼ਾਮ ਨੂੰ, 24 ਦੀ ਸਵੇਰ ਨੂੰ ਤੇ ਇਹ ਲੁਧਿਆਣਾ ਉੱਥੇ ਗੁਰੂ ਦਰਬਾਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੀਰਾ ਪਹੁੰਚ ਕੇ ਸਵੇਰਿਓਂ ਇਸ ਮਕਾਮ ਨੂੰ ਉੱਥੇ ਆਪਣੇ ਟੀਚੇ ਤੇ ਪਹੁੰਚੂਗਾ। ਤੇ ਇਹਦੇ ਵਿੱਚ ਸਾਡੀ ਬੇਨਤੀ ਹੈ ਜੀ, ਫਗਵਾੜਾ ਤੋਂ ਕਰਤਾਰਪੁਰ ਸਾਹਿਬ, ਕਰਤਾਰਪੁਰ ਸਾਹਿਬ ਤੋਂ ਬਾਬਾ ਬਕਾਲਾ ਸਾਹਿਬ ਤੋਂ ਹੁੰਦੇ ਹੋਏ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣਾ ਵੀਰ ਨੇ। ਤੇ ਰਾਹ ਦੇ ਵਿੱਚ ਨਜ਼ਦੀਕੀ ਪਿੰਡਾਂ ਤੇ ਸ਼ਹਿਰਾਂ ਦੇ ਜਾਂ ਕੋਈ ਹੋਰ ਯੂਥ ਕਲੱਬਾਂ ਦੇ ਨੌਜਵਾਨ ਵੀਰ, ਪੰਚਾਇਤਾਂ, ਸਮਾਜ ਸੇਵੀ ਸੱਜਣ ਕੋਈ ਵੀ, ਉਹਨਾਂ ਨੂੰ ਸਾਰਿਆਂ ਨੂੰ ਸਾਡੀ ਅਪੀਲ ਆ, ਰਾਜਾ ਵੜੈਚ ਵੀਰ ਆ ਜਿਹੜਾ, ਇਹਦਾ ਧੜਾਕ ਦਾ ਆਪਾਂ ਸਾਰੇ ਜਾਣੇ ਰਲ ਕੇ ਹੌਸਲਾ ਅਫਜ਼ਾਈ ਕਰੀਏ, ਇਹਦਾ ਸਾਥ ਦਈਏ। ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਉਪਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਇਹ ਜਿਹੜਾ ਸੁਨੇਹਾ ਇਹ ਵੀਰ ਦੇ ਨਾਲ ਰੱਖ ਕੇ ਆਪਾਂ ਵੀ ਹੋਰ ਲੋਕਾਂ ਤੱਕ ਪਹੁੰਚਾਈਏ। ਰਸਤੇ ਦੇ ਵਿੱਚ ਤੁਸੀਂ ਸਾਨੂੰ ਜੁਆਇਨ ਕਰ ਸਕਦੇ ਹੋ। ਵੀਰ ਨੇ ਇੱਥੋਂ ਚੱਲ ਕੇ ਦਰਬਾਰ ਸਾਹਿਬ ਤੱਕ ਦਾ ਸਫ਼ਰ ਆ ਜਿਹੜਾ 2 ਦਿਨਾਂ ਦੇ ਵਿੱਚ ਪੂਰਾ ਕਰਨਾ ਵਾ। ਜਿਹੜੇ ਜਿਹੜੇ ਗੁਰੂ ਘਰਾਂ ਦੇ ਵਿੱਚ ਰਸਤੇ 'ਚ ਪੜਾਅ ਨੇ ਉਹ ਵੀ ਤੁਹਾਨੂੰ ਦੱਸਦੇ ਆ, ਪਰ 9914488265 ਇਹ ਨੰਬਰ ਆ ਵੀਰੇ ਦਾ, ਇਹਦੇ ਨਾਲ ਦੀ ਟੀਮ ਚੱਕੂਗੀ। ਜੇ ਕਿਸੇ ਨੇ ਵੀ ਇਹ ਵੀਰ ਦੇ ਨਾਲ ਰਸਤੇ 'ਚ ਹਿੱਸਾ ਬਣਨਾ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਰੀ ਨਾਲ ਲਾਓ ਪੂਰੀ ਮੈਰਾਥਨ, ਆਪਾਂ ਕਹਿੰਦੇ ਹਾਂ ਤੁਸੀਂ ਆਪਣੇ ਪਿੰਡਾਂ ਦੇ ਮੂਹਰੇ ਖੜ੍ਹ ਕੇ, ਆਪਣੇ ਕਸਬਿਆਂ 'ਚ ਰਸਤੇ 'ਚ ਖੜ੍ਹ ਕੇ ਜਿੱਥੇ ਤੱਕ ਵੀ ਕਿਲੋਮੀਟਰ, 2 ਕਿਲੋਮੀਟਰ, 3 ਕਿਲੋਮੀਟਰ ਵੀਰ ਦੇ ਨਾਲ ਹਿੱਸਾ ਬਣ ਸਕਦੇ ਹੋ ਇਸ ਉਪਦੇਸ਼ ਦਾ, ਤੁਸੀਂ ਵੀ ਆਪਣਾ ਬਣਦਾ ਯੋਗਦਾਨ ਪਾ ਸਕਦੇ ਹੋ, ਤਾਂ ਵੀਰ ਦੇ ਨਾਲ ਜ਼ਰੂਰ ਪਾਇਓ। ਤੇ ਦੂਸਰਾ 22 ਅਗਸਤ ਨੂੰ 2 ਵਜੇ ਮੰਨ ਲਓ ਰਿਪੋਰਟਿੰਗ ਆ, ਸਾਰਿਆਂ ਨੇ ਆਪਾਂ ਇੱਕ ਦੂਜੇ ਨਾਲ ਸੰਪਰਕ 'ਚ ਆਉਣਾ ਵਾ। ਤੇ 3 ਵਜੇ ਇੱਥੋਂ ਆਪਾਂ ਦੌੜ ਸਟਾਰਟ ਕਰਨੀ ਆ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ। ਪਹਿਲਾ ਪੜਾਅ ਇੱਥੇ, ਉਸ ਤੋਂ ਅੱਗੇ 8 ਜਾਂ 9 ਵਜੇ ਦਾ ਪਹਿਲਾ ਪੜਾਅ ਆ ਗੁਰਦੁਆਰਾ ਸ਼੍ਰੀ ਸੁਖਚਾਣਾ ਸਾਹਿਬ ਫਗਵਾੜੇ।
ਰਾਤ ਉੱਥੇ ਵੀਰ ਹੁਣੀ ਰੁਕਣਗੇ। ਫਿਰ 23 ਅਗਸਤ ਨੂੰ ਸਵੇਰਿਓਂ 4 ਵਜੇ ਤੜਕਿਓਂ ਫਿਰ ਸਟਾਰਟ ਕੀਤਾ ਜਾਊਗਾ। ਔਰ ਦੂਸਰਾ ਪੜਾਅ ਆ ਜਿਹੜਾ ਗੁਰਦੁਆਰਾ ਸ਼੍ਰੀ ਗੰਗਾਸਰ ਸਾਹਿਬ, ਗੰਗਸਰ ਸਾਹਿਬ ਕਰਤਾਰਪੁਰ ਆ ਜੀ, 8 ਜਾਂ 9 ਵਜੇ ਪਹੁੰਚਣਾ ਉੱਥੇ ਆਪਣੇ ਸਵੇਰ ਦੇ।
ਹਾਂ, 4-5 ਘੰਟੇ।
ਤੇ ਫਿਰ ਸ਼ਾਮ ਨੂੰ 4 ਵਜੇ ਦੁਬਾਰਾ ਫਿਰ ਸਟਾਰਟ ਕਰਨਗੇ। ਫਿਰ ਤੀਸਰਾ ਪੜਾਅ ਜਿਹੜਾ ਹੈਗਾ ਬਾਬਾ ਬਕਾਲਾ ਸਾਹਿਬ ਜਾ ਕੇ ਹੋਣਾ, 8 ਵਜੇ ਰਾਤ ਨੂੰ ਉੱਥੇ ਪਹੁੰਚੂਗਾ ਵੀਰਾ। ਸਵੇਰੇ 8 ਵਜੇ, 9 ਵਜੇ ਚੱਲ ਕੇ ਰਾਤ ਨੂੰ 8 ਜਾਂ 9 ਵਜੇ ਬਾਬਾ ਬਕਾਲਾ ਸਾਹਿਬ ਪਹੁੰਚਣਗੇ ਜਾ ਕੇ, ਹੈ ਨਾ?
4 ਵਜੇ ਸਟਾਰਟ ਕਰਕੇ 8, 9।
4 ਵਜੇ ਪਹੁੰਚ ਕੇ, ਸਟਾਰਟ ਕਰਕੇ 8 ਵਜੇ ਵੀਰੇ ਹੁਣੀ ਉੱਥੇ ਪਹੁੰਚਣਗੇ। ਫਿਰ 24 ਅਗਸਤ ਨੂੰ ਸਵੇਰੇ 4 ਵਜੇ ਸਟਾਰਟ ਕਰਨਗੇ ਬਾਬਾ ਬਕਾਲਾ ਸਾਹਿਬ ਤੋਂ ਤੇ ਸ਼੍ਰੀ ਹਰਿਮੰਦਰ ਸਾਹਿਬ 9 ਵਜੇ ਜਾਂ 9 ਵੱਜ ਕੇ 10 ਮਿੰਟ ਦਾ ਵੀਰ ਉਹਨਾਂ ਦਾ ਟਾਈਮ ਆ, 9 ਵਜੇ ਦੇ ਆਸ-ਪਾਸ ਸਮਾਪਤ ਆ। ਉੱਥੇ ਪਹੁੰਚ ਕੇ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰਕੇ, ਅੰਦਰ ਅਰਦਾਸ ਕਰਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗੇ। ਤੇ ਨਾਲ ਸਾਡੇ manukhta di sewa ਪਰਿਵਾਰ ਦੇ ਬੱਚੇ ਵੀ ਸਾਰੇ ਸਟਾਰਟਅਪ ਵੀ ਇੱਥੋਂ ਕਰਨਗੇ। 5 ਕਿਲੋਮੀਟਰ ਦੀ ਵੀਰ ਦੇ ਨਾਲ ਇੱਥੋਂ ਦੌੜ ਦੇ ਵਿੱਚ ਹਿੱਸਾ ਲੈਣਗੇ। ਉਸ ਤੋਂ ਬਾਅਦ ਵੱਡੇ ਆ ਜਿਹੜੇ ਬੱਚੇ ਸਾਡੇ, ਉਹ 20 ਕਿਲੋਮੀਟਰ ਦੇ ਵਿੱਚ ਨਵਦੀਪ ਹੁਣੀ ਆ, ਆਜੋ ਅੱਗੇ ਪੁੱਤ, ਇਹ 20 ਕਿਲੋਮੀਟਰ ਦੀ ਲਾਡੋਵਾਲ ਤੱਕ ਆਪਣਾ ਯੋਗਦਾਨ ਪਾਉਣਗੇ। ਫਿਰ ਆਜੋ ਆਪਣਾ ਗਿਣਤੀ ਹੋਣੀ। ਤੇ ਫਿਰ ਉਸ ਤੋਂ ਬਾਅਦ ਜਿਸ ਦਿਨ ਸਮਾਪਤੀ ਅਖੀਰਲੇ ਦਿਨ, ਉਸ ਦਿਨ ਵੀ ਸਾਡੇ ਇਹ manukhta di sewa ਪਰਿਵਾਰ ਦੇ ਬੱਚੇ ਰਸਤੇ ਦੇ ਵਿੱਚ ਵੀਰੇ ਦੇ ਨਾਲ ਜੁੜ ਕੇ ਜਿੱਥੇ ਗੋਲਡਨ ਗੇਟ ਆ, ਉੱਥੋਂ ਅਸੀਂ ਇਹਨਾਂ ਦੇ ਨਾਲ ਜੁੜ ਕੇ ਗਾਹਾਂ ਦਰਬਾਰ ਸਾਹਿਬ ਪਰਿਕਰਮਾ ਤੱਕ ਇਹ ਬੱਚੇ ਸਾਡੇ ਸਪੋਰਟ ਤੇ ਨਾਲ ਜਾਣਗੇ, ਸਮਾਪਤੀ ਵੱਲ ਨੂੰ ਵਧਣਗੇ। ਤੇ ਇਹ ਇੱਕੋ ਇੱਕ ਕਾਰਨ ਆ, ਹਾਂ ਜੀ ਪੁੱਤ, ਇੱਕੋ ਇੱਕ ਕਾਰਨ ਆ ਰਾਜੇ ਵੜੈਚ ਦਾ ਵੀਰ ਦਾ ਇਹ ਸੰਕਲਪ ਆ ਵੀ ਜਿਹੜਾ ਅੱਜ ਨੌਜਵਾਨਾਂ ਨੂੰ ਸੁਨੇਹਾ ਵੀ ਆਪਾਂ ਕਿਰਤ ਵੀ ਕਰਦੇ ਆ, ਨੋ ਡਾਊਟ ਆਪਾਂ ਬਹੁਤ ਕਿਰਤ ਕਰਦੇ ਆ, ਨਾਮ ਵੀ ਜਪਣ ਵਾਲੇ ਬਹੁਤ ਨੇ, ਪਰ ਵੰਡ ਕੇ ਛਕਣ ਵਾਲੇ ਘਟਦੇ ਜਾ ਰਹੇ ਆ। ਤੇ ਆਪਾਂ ਕਿਰਤ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ, ਆਪਣੇ ਆਸ-ਪਾਸ ਲੋਕਾਂ ਦੀ ਮਦਦ ਕਰੀਏ, ਆਪਾਂ ਬਾਬੇ ਨਾਨਕ ਦਾ ਸੁਨੇਹਾ ਘਰ ਘਰ ਪਹੁੰਚਾਈਏ। ਇਹ ਰਾਜੇ ਵੜੈਚ ਵੀਰ ਦੇ ਸੁਨੇਹੇ ਨੂੰ ਤੁਸੀਂ ਸਾਰੇ ਰਲ ਕੇ ਸਹਿਯੋਗ ਦਿਓ ਵੀਰੇ। ਸਮਾਜ ਸੇਵੀ ਸੰਸਥਾਵਾਂ, ਪੰਚਾਇਤਾਂ ਜਾਂ ਹੋਰ ਜਿਹੜੇ ਕੋਈ ਭੈਣ ਭਰਾ ਬੁੱਧੀਜੀਵੀ ਜਾਂ ਸਪੋਰਟਸ ਨਾਲ ਜੁੜੇ ਹੋਏ ਜਿਹੜੇ ਵੀਰ ਨੇ ਸਾਡੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ, ਕੱਲ੍ਹ ਨੂੰ ਸ਼ਾਮ ਨੂੰ 3 ਵਜੇ ਅਸੀਂ ਇੱਥੋਂ ਸਟਾਰਟ ਕਰਨਾ। ਤੁਸੀਂ ਫਗਵਾੜੇ, ਫਗਵਾੜੇ ਤੋਂ ਅੱਗੇ ਵਾਲੇ ਪੜਾਅ ਤੇ, ਉਸ ਤੋਂ ਅੱਗੇ ਵਾਲੇ ਪੜਾਅ ਤੇ, ਜਿਹੜੇ ਮਰਜ਼ੀ ਪੜਾਅ ਤੇ, ਜਿਹੜਾ ਨੰਬਰ ਆ ਵੀਰ ਦਾ 99144 88265, ਇਹ ਨੰਬਰ ਤੇ ਫੋਨ ਕਰਕੇ ਇਸ ਰੇਸ ਦਾ ਹਿੱਸਾ ਬਣ ਸਕਦੇ ਹੋ। ਹੋਰ ਕਿਸੇ ਤਰ੍ਹਾਂ ਦੀ ਸਪੋਰਟ ਦੀ ਲੋੜ ਨਹੀਂ, ਸਿਰਫ ਤੁਹਾਡੇ ਸਾਥ ਦੀ ਲੋੜ ਆ ਵੀ ਤੁਸੀਂ ਚਾਹੇ ਪੰਜ ਕਦਮ ਤੁਰੋ, ਵੀਰ ਦੇ ਨਾਲ ਤੁਰ ਕੇ ਆਪਾਂ ਇਹਦੀ ਹੌਸਲਾ ਅਫਜ਼ਾਈ ਵੀ ਕਰੀਏ ਤੇ ਬਾਬੇ ਨਾਨਕ ਦੇ ਉਸ ਫਲਸਫੇ ਦਾ ਹਿੱਸਾ ਵੀ ਬਣੀਏ।
ਤੇ ਬਾਘੇ ਬਾਈ ਦਾ ਧੰਨਵਾਦ ਆ, ਪੀਐਸ ਬਾਘਾ ਜੀ, ਜਿਨ੍ਹਾਂ ਦੀ ਪ੍ਰੇਰਨਾ ਸਰੋਤ ਸਾਡੇ ਬੱਚੇ ਵੀ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਦੇ ਨੇ ਤੇ ਰਾਜਾ ਬੜੈਚ ਹੁਣੀ, ਵੀਰੇ ਹੁਣੀ, ਇਹਨਾਂ ਦੀ ਪੂਰੀ ਟੀਮ ਆ ਦਾਖਾ ਹਾਈਟੈਕ ਪਾਰਕ ਤੋਂ, ਉਹ ਸਾਰੇ ਵੀਰ ਰਲ ਕੇ ਇਹ ਉਪਰਾਲਾ ਕਰ ਰਹੇ ਨੇ ਤੇ ਇਸ ਤਰ੍ਹਾਂ ਦੇ ਸਾਰੇ ਉੱਥੇ ਪਹੁੰਚ ਵੀ ਰਹੇ ਨੇ ਤੇ ਸਾਰਿਆਂ ਨੂੰ ਆਪਾਂ ਨੂੰ ਰਲ ਕੇ ਇਸ ਤਰ੍ਹਾਂ ਦੇ ਨੌਜਵਾਨਾਂ ਦਾ ਸਾਥ ਦੇਣਾ ਚਾਹੀਦਾ। ਜਿਹੜਾ ਵੀਰ, ਤੁਸੀਂ ਸੋਚ ਕੇ ਦੇਖੋ, 150 ਕਿਲੋਮੀਟਰ ਤੇ ਹਾਂਜੀ, 48 ਘੰਟਿਆਂ ਦੇ ਵਿੱਚ ਪੂਰਾ ਕਰਨਾ।
48 ਘੰਟੇ ਵਿੱਚ।
ਔਰ ਤੁਸੀਂ ਸੋਚੋ ਵੀ ਗਰਮੀ, ਭਾਦੋਂ ਦਾ ਮਹੀਨਾ ਚੱਲਦਾ, ਗਰਮੀ ਵੀ ਪੂਰੀ ਅੱਤ ਦੀ ਆ ਤੇ ਇਸ ਸਮੇਂ ਇਹ ਵੀਰੇ ਨੇ 48 ਘੰਟਿਆਂ ਦੇ ਵਿੱਚ ਦਰਬਾਰ ਸਾਹਿਬ ਪਹੁੰਚਦਾ ਹੋਣਾ ਲੁਧਿਆਣੇ ਤੋਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹਾਂ, ਕਹਤਾ ਕਹਤਾ ਫਤਿਹ। ਠੀਕ ਹੈ ਬਾਈ। ਤੇ।